ਸਾਹਮਣੇ ਲੈ ਕੇ ਆਂਦੀ ਆ।
ਤੁਹਾਨੂੰ ਨਹੀਂ ਲੱਗਦਾ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆ ਰਹੀਆਂ ਨੇ, ਤੁਸੀਂ ਵੀ ਪਾਰਟ ਐਂਡ ਪਾਰਸਲ ਸੀਗੇ, ਜਿੰਨੇ ਵੀ ਇੱਥੇ ਲੀਡਰ ਬੈਠੇ ਨੇ, ਤੁਹਾਨੂੰ ਸਾਰਿਆਂ ਨੂੰ ਲਾਇਲਮੀ ਸੀ ਇਸ ਗੱਲ ਦੀ?
ਜਦੋਂ ਪਾਰਟੀ ਨੂੰ ਜਿਸ ਢੰਗ ਤਰੀਕੇ ਨਾਲ ਚਲਾਇਆ ਤਾਂ ਹੀ ਕਮਜ਼ੋਰ ਹੋਏ ਆ।
ਹੂੰ ਹੂੰ
ਉਹਨਾਂ ਨੇ ਬਹੁਤ ਆਪਣੇ ਛੋਟੇ ਜਿਹੇ ਘੇਰੇ ਵਿੱਚ ਸਾਰੇ ਫੈਸਲੇ ਲਏ।
ਦੋ ਐਨੋਲੋਜੀ ਦਿੱਤੀਆਂ ਨੇ, ਇੱਕ ਅਕਾਲੀ ਫੂਲਾ ਸਿੰਘ ਦੀ, ਇੱਕ ਜੋਏ ਬਾਈਡਨ ਦੀ, ਤੇ ਹੁਣ ਦੋਨੇ ਹੀ ਇੱਕ ਆਪਣੇ ਆਪ ਦੇ ਵਿੱਚ ਅਲੱਗ-ਅਲੱਗ ਪੈਰਾਡਾਈਮ ਹੈ। ਤੁਹਾਨੂੰ ਲੱਗਦਾ ਕਿ ਅੱਜ ਅਕਾਲੀ ਦਲ ਅਕਾਲੀ ਫੂਲਾ ਸਿੰਘ ਦੀ ਜਿਹੜੀ ਪੋਲਿਟਿਕਸ ਹੈ ਉਸ ਤੇ ਅਕਾਲੀ ਦਲ ਖੜਾ ਹੈ? ਇਹ ਤਾਂ ਹੁਣ ਜਥੇਦਾਰ ਸਾਹਿਬਾਨ ਲਈ ਵੀ ਤੁਸੀਂ ਬੜੀ ਵੱਡੀ ਅਡਾਉਣੀ ਪਾਤੀ।
ਦੇਖੋ ਜੀ, ਅਸੀਂ ਤਾਂ ਚਾਹੁੰਦੇ ਹਾਂ ਕਿ ਅਕਾਲੀ ਫੂਲਾ ਸਿੰਘ ਦੇ ਜਿਹੜੀ ਉਹਨਾਂ ਦੀ ਸੋਚ ਸੀ, ਉਹਨਾਂ ਦੀਆਂ ਕੁਰਬਾਨੀਆਂ ਸੀਗੀਆਂ ਜਾਂ ਜਿਵੇਂ ਉਹਨਾਂ ਨੇ ਪੰਥ ਵਾਸਤੇ ਸੇਵਾ ਕੀਤੀ, ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ।
ਹੂੰ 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 ਜੋਏ ਬਾਈਡਨ ਵਾਲੀ ਜਿਹੜੀ ਪੋਲਿਟਿਕਸ ਹੈ ਜਿਹੜੀ ਉੱਥੇ ਹੋਈ ਹੈ, ਜਿਵੇਂ ਉਹਨਾਂ ਨੇ ਵੀ ਮਸਾਂ ਹੀ ਛੱਡਿਆ, ਤੇ ਤੁਹਾਨੂੰ ਲੱਗਦਾ ਕਿ ਇਹ ਚੀਜ਼ ਇੱਥੇ ਅਕਾਲੀ ਦਲ 'ਚ ਪੋਸੀਬਲ ਹੈ? ਜੇ ਹੁਣ ਤੱਕ ਹੋਣੀ ਹੁੰਦੀ ਤਾਂ ਹੋ ਜਾਂਦੀ।
ਦੇਖੋ, ਗੱਲ ਤਾਂ ਇਹ ਹੈ ਜੀ ਵੀ ਆਪਣੇ ਕੋਲ ਏਡੀ ਵੱਡਾ ਐਗਜ਼ਾਮਪਲ ਆ, ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ ਜਿਹੜਾ ਦੁਬਾਰਾ ਫੇਰ ਰਾਸ਼ਟਰਪਤੀ ਬਣ ਸਕਦਾ ਸੀਗਾ, ਲੇਕਿਨ ਉਹਨੂੰ ਉਹਦੀ ਪਾਰਟੀ ਨੇ ਕਿਹਾ, ਉਹਦੇ ਸਾਥੀਆਂ ਨੇ ਕਿਹਾ ਵੀ ਨਹੀਂ, ਤੇਰਾ ਗ੍ਰਾਫ ਦਿਨੋਂ ਦਿਨ ਥੱਲੇ ਆ ਰਿਹਾ, ਇਸ ਕਰਕੇ ਛੱਡਿਆ ਉਹਨੂੰ।
ਹੂੰ ਜੀ ਜੀ। ਹੂੰ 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 ਹੂੰ
ਉਹਦਾ ਤੇ ਟਰੰਪ ਦਾ ਬਹੁਤ ਫਰਕ ਪੈ ਗਿਆ ਸੀਗਾ 6-7 ਪੁਆਇੰਟਸ ਦਾ।
ਹੂੰ ਹੂੰ
ਅੱਜ ਅਕਾਲੀ ਦਲ ਦੀ ਕਿੱਥੇ ਵੋਟ ਚਲੀ ਗਈ ਆ? ਅੱਜ ਕਿਉਂ ਨਹੀਂ ਸੁਖਬੀਰ ਸਿੰਘ ਬਾਦਲ ਉਸ ਆਪਣੇ ਆਧਾਰ ਨੂੰ ਲੈ ਕੇ ਤੇ ਫੈਸਲਾ ਕਰਦੇ, ਜੁਰਤ ਨਾਲ ਫੈਸਲਾ ਕਰਨ?
ਹੂੰ ਤੇ ਤੁਸੀਂ ਪਰਵਾਹ ਨੂੰ ਲੋਕਾਂ ਨੂੰ, ਜਿਹੜਾ ਤੁਸੀਂ ਸੁਧਾਰ ਲਹਿਰ ਚਲਾ ਰਹੇ ਹੋ ਹਨਾ, ਤੁਸੀਂ ਆਪਣੇ ਵੱਲੋਂ ਐਲਾਨ ਕਰਤਾ, ਪਰ ਲੋਕਾਂ ਦੇ ਵੱਲੋਂ ਤਾਂ ਇਹ ਆਇਆ ਨਹੀਂ ਵੀ ਤੁਸੀਂ ਮੋਢੀ ਬਣੋ ਸੁਧਾਰ ਲਹਿਰ ਦੇ, ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿ ਰਹੇ ਤੁਸੀਂ ਵੀ ਬੈਨੀਫੀਸ਼ਰੀ ਰਹੇ ਹੋ।
ਦੇਖੋ ਅਸੀਂ ਬੈਨੀਫੀਸ਼ੀਅਰੀ, ਮੈਂ ਤਾਂ ਬੈਨੀਫੀਸ਼ੀਅਰੀ ਹੈ ਨਹੀਂ ਸੀਗਾ, ਨਾ ਕੋਈ ਬੈਨੀਫਿਟ ਲਿਆ।
ਹੂੰ ਹੂੰ ਨਹੀਂ ਚਲੋ ਜਿੰਨੇ ਵੀ ਤੁਹਾਡੇ ਨਾਲ ਬੈਠੇ ਸੀ,
ਚਲੋ ਨਾਲ ਦੇ ਹੋ ਸਕਦੇ ਆ ਸਾਰੇ ਕਰ ਸਕਦੇ।
ਨਹੀਂ ਤੁਸੀਂ ਉਹਨਾਂ ਲਈ ਵੀ ਸਜ਼ਾ ਤਜਵੀਜ਼ ਕਰਦੇ ਹੋ, ਫਿਰ ਕੱਲੀ ਸਾਰੀ ਸਜ਼ਾ ਸੁਖਬੀਰ ਬਾਦਲ ਦੀ ਤਾਂ ਨਹੀਂ ਨਾ ਹੈਗੀ।
ਦੇਖੇ, ਨੀਲੀ ਪੱਗ ਆ, ਨੀਲੀ ਪੱਗ ਦਾ ਸਤਿਕਾਰ ਹੋਣਾ ਚਾਹੀਦਾ ਸੀਗਾ, ਗਾਂਹ ਵੀ ਹੋਊਗਾ, ਲੇਕਿਨ ਜੇ ਸਾਡੇ ਤੋਂ ਕੋਈ ਮਾੜੇ ਕੰਮ ਹੋਏ ਆ, ਅਸੀਂ ਉਹਨਾਂ ਦੀ ਭੁੱਲ ਬਖਸ਼ਾ ਲਈਏ, ਜੋ ਆਪਣਾ ਸਿਧਾਂਤ ਕਹਿੰਦਾ ਆ।
ਹੂੰ ਠੀਕ ਹੈ। ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਅੱਜ ਚੰਡੀਗੜ੍ਹ ਦੇ ਵਿੱਚ ਜਿਹੜਾ ਕਿ ਅਕਾਲੀ ਦਲ ਦਾ ਬਾਗੀ ਧੜਾ, ਉਹਨਾਂ ਦੇ ਵੱਲੋਂ ਇੱਕ ਸੈਮੀਨਾਰ ਆਯੋਜਿਤ ਕੀਤਾ ਗਿਆ। ਅੱਜ ਦੇ ਦਿਨ ਹੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਚਿੱਠੀ ਹੈ ਮੁਆਫੀਨਾਮੇ ਦੀ, ਉਹ ਜਨਤਕ ਹੋਈ ਹੈ। ਇਹ ਚਿੱਠੀ ਵੀ ਇੱਥੇ ਚਰਚਾ ਦਾ ਵਿਸ਼ਾ ਬਣੀ ਹੈ ਤੇ ਸਾਰਾ ਕੁਝ ਜਿਹੜਾ ਪੁਨਰ ਕਰਨ ਵਾਸਤੇ ਉਹਦੇ ਤੇ ਗੱਲ ਕੀਤੀ ਹੈ ਗੁਰਪ੍ਰਤਾਪ ਵਡਾਲਾ ਉਹਨਾਂ ਨੇ ਤੇ ਹੋਰ ਜਿਹੜੇ ਬੁਲਾਰੇ ਇੱਥੇ ਬੋਲੇ ਨੇ। ਗੁਰਪ੍ਰਤਾਪ ਵਡਾਲਾ ਜਿਹੜੇ ਕਿ ਕਨਵੀਨਰ ਨੇ ਇਸ ਲਹਿਰ ਦੇ, ਜਿਹਨੂੰ ਉਹ ਕਿ ਪੁਨਰ ਸੁਰਜੀਤੀ ਦੀ ਲਹਿਰ ਕਹਿ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਸ ਚਿੱਠੀ ਨੂੰ ਕਿੱਦਾਂ ਦੇਖਦੇ ਨੇ, ਹੁਣ ਇਸ ਸੈਮੀਨਾਰ ਦਾ ਕੀ ਮਾਇਨਾ, ਅੱਗੇ ਇਹਨਾਂ ਦੀ ਕੀ ਪੈਂਤੜੇਬਾਜ਼ੀ ਹੈ। ਵਾਹਿ ਖਾਲਸਾ ਜੀ, ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਦੋਂ ਤੁਸੀਂ ਸੈਮੀਨਾਰ ਕਰ ਰਹੇ ਸੀ ਉਸ ਤੋਂ ਪਹਿਲਾਂ ਹੀ ਜਦੋਂ ਸੁਖਬੀਰ ਸਿੰਘ ਬਾਦਲ ਦੀ ਚਿੱਠੀ ਆਉਂਦੀ ਹੈ, ਤੇ ਤੁਸੀਂ ਕੀ ਸਮਝਦੇ ਹੋ ਇਹ ਮੁਆਫੀਨਾਮਾ ਤੁਹਾਡੀ ਨਕਲੋ ਹਰਕਤ ਦੀ ਵਜ੍ਹਾ ਕਰਕੇ ਹੋਇਆ?
ਦੇਖੋ, ਇੱਦਾਂ ਜੀ ਵੀ ਜਦੋਂ ਅਸੀਂ ਬਹੁਤ ਚਿਰਾਂ ਤੋਂ ਕਹਿੰਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਕਿ ਆਪਾਂ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਖਿਮਾ ਮੰਗਣੀ ਚਾਹੀਦੀ ਹੈ, ਆਪਣੇ ਤੋਂ ਬੜੀਆਂ ਬੱਜਰ ਗਲਤੀਆਂ ਹੋਈਆਂ, ਬੜੇ ਵੱਡੇ ਗੁਨਾਹ ਹੋਏ ਤੇ ਆਪਾਂ ਪਾਪਾਂ ਦੇ ਭਾਗੀਦਾਰ ਹਾਂ।
ਜੀ।
ਉਦੋਂ ਤਾਂ ਬਾਦਲ ਸਾਹਿਬ ਨੇ ਸਾਡੀ ਗੱਲ ਮੰਨੀ ਨਹੀਂ, ਚੁੰਦਾ ਕਮੇਟੀ ਵਿੱਚ ਵੀ ਇਹੀ ਲਿਖਿਆ ਸੀਗਾ।
ਹੂੰ
ਪਰ ਜਦੋਂ ਹੁਣ ਸਾਨੂੰ ਮਜਬੂਰਨ ਹੋ ਕੇ ਇਹ ਜਿਹੜਾ ਫੈਸਲਾ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਜਾ ਕੇ ਬੇਨਤੀ ਕਰਨੀ ਪਈ ਕਿ ਸਾਡੇ ਤੋਂ ਗਲਤੀਆਂ ਹੋਈਆਂ, ਅਕਾਲੀ ਦਲ ਵੀ ਉਹਦੇ ਵਿੱਚ ਸ਼ਾਮਲ ਸੀਗਾ। ਅਕਾਲੀ ਦਲ ਆਪਣੇ ਸਿਰ ਤੇ ਬੜਾ ਇਸ ਗੱਲ ਦਾ ਬੋਝ ਸਮਝਦਾ ਆ ਕਿ ਅਸੀਂ ਇਹ ਪਸ਼ਚਾਤਾਪ ਕਰਨਾ ਚਾਹੁੰਦੇ ਹਾਂ ਤੇ ਤੁਹਾਡੇ ਅੱਗੇ ਬੇਨਤੀ ਆ ਕਿ ਅਸੀਂ ਸਾਨੂੰ ਜੋ ਵੀ ਸਜ਼ਾ ਲਾਓ ਅਸੀਂ ਭੁਗਤਣ ਨੂੰ ਤਿਆਰ ਹਾਂ, ਤਾਂ ਕਿ ਅਸੀਂ ਖਿਮਾ ਆਪਣੀ ਮੰਗ ਸਕੀਏ ਗੁਰੂ ਸਾਹਿਬ ਦੇ ਅੱਗੇ।
ਜੀ ਹੂੰ
ਤੇ ਉਸ ਚਿੱਠੀ ਤੋਂ ਬਾਅਦ ਜਥੇਦਾਰ ਸਾਹਿਬ ਨੇ ਇਹਨਾਂ ਤੋਂ ਸਪਸ਼ਟੀਕਰਨ ਮੰਗਿਆ। ਸਪਸ਼ਟੀਕਰਨ ਦੇ ਰੂਪ ਵਿੱਚ ਇਹਨਾਂ ਨੇ ਚਿੱਠੀ ਲਿਖਤੀ।
ਹੂੰ
ਚੰਗਾ ਹੁੰਦਾ ਜੇ ਆਪ ਜਾਂਦੇ, ਗਲ 'ਚ ਪੱਲਾ ਪਾ ਕੇ ਨਿਮਰਤਾ ਨਾਲ ਖੜੇ ਹੋ ਕੇ ਅਕਾਲ ਤਖਤ ਸਾਹਿਬ ਦੇ ਮੋਹਰੇ ਤੇ ਆਪਣੇ ਹੱਥ ਜੋੜ ਕੇ ਕਹਿੰਦੇ ਵੀ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਮੰਨਦੇ ਹਾਂ। ਹੁਣ ਚਿੱਠੀ ਲਿਖਤੀ, ਚਿੱਠੀ 'ਚ ਉਹਨਾਂ ਨੇ ਸਵੀਕਾਰ ਕਰ ਲਿਆ ਗਲਤੀਆਂ ਹੋਈਆਂ।
ਹੂੰ
ਚਲੋ ਇਹ ਵੀ ਚੰਗੀ ਗੱਲ ਹੈ ਵੀ ਆਪਣੀ ਗਲਤੀ ਸਵੀਕਾਰ।
ਪਰ ਤੁਸੀਂ ਕੀ ਸਮਝਦੇ ਹੋ, ਸਿੰਘ ਸਾਹਿਬਾਨ ਦਾ ਹਜੇ ਫੈਸਲਾ ਨਹੀਂ ਸੀ ਆਇਆ, ਉਸ ਤੋਂ ਪਹਿਲਾਂ ਹੀ ਇਹ ਚਿੱਠੀ ਆ ਗਈ?
ਸਿੰਘ ਸਾਹਿਬਾਨ ਤਾਂ ਹੁਣ ਜਦੋਂ ਚਿੱਠੀ ਆ ਗਈ, ਉਹਨਾਂ ਨੇ ਆਪਣਾ ਪੱਖ ਰੱਖਤਾ।
ਹੂੰ ਹੂੰ
ਪੱਖ ਤਾਂ ਵੈਸੇ ਸੰਗਤ ਦੇ ਸਾਹਮਣੇ ਰੱਖਣਾ ਚਾਹੀਦਾ ਸੀਗਾ, ਲੁਕੋ ਛੁਪੋ ਕੇ ਨਹੀਂ ਰੱਖਣਾ ਚਾਹੀਦਾ ਪੱਖ, ਸੰਗਤ ਦੇ ਸਾਹਮਣੇ ਰੱਖਦੇ ਤਾਂ ਕਿ ਸੰਗਤ ਨੂੰ ਪਤਾ ਲੱਗਦਾ ਤੇ ਫਿਰ ਸਿੰਘ ਸਾਹਿਬਾਨ ਸਮਾਂ ਦੇ ਕੇ ਫੈਸਲਾ ਕਰਦੇ।
ਜੀ ਹੂੰ ਜੀ ਠੀਕ ਹੈ, ਠੀਕ ਹੈ।
ਹੁਣ ਸਿੰਘ ਸਾਹਿਬਾਨ ਫੈਸਲਾ ਤਾਂ ਕਰਨਗੇ, ਪਰ ਫੈਸਲਾ ਹੋਣਾ ਚਾਹੀਦਾ ਜੋ ਸੰਗਤ ਦੀ ਭਾਵਨਾ ਕਹਿੰਦੀ ਆ, ਜੋ ਲੋਕ ਆਸ ਕਰਦੇ ਨੇ।
ਹੂੰ ਹੂੰ
ਪਰ ਸੁਖਬੀਰ ਸਿੰਘ ਬਾਦਲ ਨੂੰ ਬਿਲਕੁਲ ਬਿਨਾਂ ਝਿਜਕ ਜੋ ਵੀ ਉਹਦੇ ਵਿੱਚ ਲਿਖਿਆ ਗਿਆ ਉਹਨਾਂ ਨੂੰ ਸਵੀਕਾਰ ਕਰਨਾ ਚਾਹੀਦਾ ਵੀ ਮੈਂ ਗਲਤ ਫੈਸਲੇ ਲਏ।
ਹੂੰ
ਉਸ ਤੋਂ ਬਾਅਦ ਹੋਰ ਕਈ ਨਵੇਂ ਖੁਲਾਸੇ ਆ ਗਏ, ਕਈ ਨਵੇਂ ਆਪਣੇ ਸਨਸਨੀਖੇਜ਼ ਜਿਹੜੇ ਗੱਲਾਂ ਮੂਹਰੇ ਆ ਗਈਆਂ।
ਜੀ ਆਪ ਬਿਲਕੁਲ, ਪ੍ਰਦੀਪ ਕਲੇਰ ਉਹਨਾਂ ਦਾ ਚੱਲ ਰਿਹਾ। ਹਾਂਜੀ।
ਉਹ ਤਾਂ ਉਦੋਂ ਵੀ ਜ਼ਿਆਦਾ, ਬਹੁਤ ਜ਼ਿਆਦਾ ਉਦੋਂ ਵੀ ਗਲਤ ਹੋਇਆ, ਉਦੋਂ ਵੀ ਨਿਰਾਦਰ ਹੋਇਆ ਪੰਥ ਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਡੇਰੇ ਦਾ ਸਾਧ ਆ ਉਹਨੂੰ ਜਾ ਕੇ ਸ਼ਰੇਆਮ ਮਿਲੇ ਤੇ ਉਹ ਇੱਕ ਪਾਸੇ ਅਕਾਲ ਤਖਤ ਸਾਹਿਬ ਦਾ ਆਦੇਸ਼ ਹੋਵੇ ਕਿ ਨਹੀਂ ਉਹਦੇ ਨਾਲ ਕੋਈ ਆਪਾਂ ਸਮਾਜਿਕ ਸਾਂਝ ਰੱਖਣੀ।
ਹੂੰ ਹੂੰ
ਹੋਰ ਵੀ ਕਈ ਗੱਲਾਂ ਆਈ ਜੀ ਖੱਟੜਾ ਸਾਹਿਬ ਦੀ ਰਿਪੋਰਟ ਨੇ ਸਾਹਮਣੇ ਲੈ ਕੇ ਆਂਦੀਆਂ।
ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆ ਰਹੀਆਂ ਨੇ, ਤੁਸੀਂ ਵੀ ਪਾਰਟ ਐਂਡ ਪਾਰਸਲ ਸੀਗੇ, ਜਿੰਨੇ ਵੀ ਇੱਥੇ ਲੀਡਰ ਬੈਠੇ ਨੇ, ਤੁਹਾਨੂੰ ਸਾਰਿਆਂ ਨੂੰ ਲਾ ਇਲਮੀ ਸੀ ਇਸ ਗੱਲ ਦੀ?
ਦੇਖੋ, ਇਹ ਤਾਂ ਜਦੋਂ ਪਾਰਟੀ ਨੂੰ ਜਿਸ ਢੰਗ ਤਰੀਕੇ ਨਾਲ ਚਲਾਇਆ ਤਾਂ ਹੀ ਕਮਜ਼ੋਰ ਹੋਏ ਆ।
ਹੂੰ ਹੂੰ
ਉਹਨਾਂ ਨੇ ਬਹੁਤ ਆਪਣੇ ਛੋਟੇ ਜਿਹੇ ਘੇਰੇ ਵਿੱਚ ਸਾਰੇ ਫੈਸਲੇ ਲਏ ਆ।
ਹੂੰ ਹੂੰ
ਉਹਨਾਂ 'ਚ 2, 4, 5, 7 ਲੀਡਰ ਹੋ ਸਕਦੇ ਆ, ਕੋਈ ਬਹੁਤਾ
ਮੰਨ ਲਓ ਉਹਨਾਂ ਦੇ ਜਿਹੜੇ ਦਰਬਾਰੀ ਸੀ, ਮੰਨ ਲਓ ਉਹਨਾਂ ਨੇ ਐਂ ਜੀ
ਚਲੋ ਜਿਹੜੇ ਉਹ ਜੋ ਜਿਹੜਾ ਕਹਿ ਲਓ ਜਿਹੜੇ ਉਹਨਾਂ ਦੇ ਰੋਜ਼ ਆਸ-ਪਾਸ ਰਹਿਣ ਵਾਲੇ ਸੀਗੇ, ਉਹਨਾਂ ਨੂੰ ਸ਼ਾਇਦ ਪਤਾ ਹੋਵੇ, ਇਲਮ ਹੋਵੇ, ਸਾਨੂੰ ਨਹੀਂ ਇਲਮ ਸੀਗਾ।
ਜੀ ਜੀ ਤਾਂ ਤੁਸੀਂ ਠੀਕ ਹੈ, ਦੋ ਐਨੋਲੋਜੀ ਦਿੱਤੀਆਂ ਨੇ, ਇੱਕ ਅਕਾਲੀ ਫੂਲਾ ਸਿੰਘ ਦੀ, ਇੱਕ ਜੋਏ ਬਾਈਡਨ ਦੀ, ਤੇ ਹੁਣ ਦੋਨੇ ਹੀ ਇੱਕ ਆਪਣੇ ਆਪ ਦੇ ਵਿੱਚ ਅਲੱਗ-ਅਲੱਗ ਪੈਰਾਡਾਈਮ ਹੈ। ਤੁਹਾਨੂੰ ਲੱਗਦਾ ਕਿ ਅੱਜ ਅਕਾਲੀ ਫੂਲਾ ਸਿੰਘ ਦੀ ਜਿਹੜੀ ਪੋਲਿਟਿਕਸ ਹੈ ਉਸ ਤੇ ਅਕਾਲੀ ਦਲ ਖੜਾ ਹੈ? ਇਹ ਤਾਂ ਹੁਣ ਜਥੇਦਾਰ ਸਾਹਿਬਾਨ ਲਈ ਵੀ ਤੁਸੀਂ ਬੜੀ ਵੱਡੀ ਅਡਾਉਣੀ ਪਾਤੀ।
ਦੇਖੋ ਜੀ, ਅਸੀਂ ਤਾਂ ਚਾਹੁੰਦੇ ਹਾਂ ਕਿ ਅਕਾਲੀ ਫੂਲਾ ਸਿੰਘ ਦੇ ਜਿਹੜੀ ਉਹਨਾਂ ਦੀ ਸੋਚ ਸੀ, ਉਹਨਾਂ ਦੀਆਂ ਕੁਰਬਾਨੀਆਂ ਸੀਗੀਆਂ ਜਾਂ ਜਿਵੇਂ ਉਹਨਾਂ ਨੇ ਪੰਥ ਵਾਸਤੇ ਸੇਵਾ ਕੀਤੀ, ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ।
ਹੂੰ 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 ਜੀ।
ਅੱਜ ਕਿਹੜਾ ਕੋਈ ਕੁਰਬਾਨੀ ਮੰਗਦਾ, ਕੋਈ ਜਾਨ ਤਾਂ ਮੰਗਦਾ ਨਹੀਂ, ਕਿਹੜਾ ਕੋਈ ਆਪਾਂ ਫਾਂਸੀ ਦੇ ਤਖਤੇ ਤੇ ਚੜ੍ਹਨਾ।
ਹੂੰ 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 ਹੂੰ
ਚਲੋ ਹੋ ਸਕਦਾ ਕਿਸੇ ਨੂੰ ਚੜ੍ਹਨਾ ਹੀ ਪੈ ਜਾਵੇ, ਪਰ ਉਹ ਸਮਾਂ ਤਾਂ ਨਹੀਂ ਹੈ ਉਦਾਂ ਦਾ।
ਹੂੰ ਜੀ ਜੀ ਜੀ।
ਇਸ ਕਰਕੇ ਆਪਾਂ ਤਾਂ ਸਿਰਫ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ, ਜਿਹੜਾ ਸਿਧਾਂਤ ਸੀ ਆਪਣਾ ਅਕਾਲੀ ਦਲ ਦਾ ਮੂਲ ਰੂਪ ਵਿੱਚ, ਜਿਹੜੀ ਆਪਣੇ ਅਸੂਲ ਸਨ, ਆਪਾਂ ਉਹਨਾਂ ਨੂੰ ਤੇ ਆਪਾਂ ਨੂੰ ਆਪਣੇ ਚੱਲਣਾ ਚਾਹੀਦਾ, ਉਹ ਲਾਗੂ ਹੋਣੇ ਚਾਹੀਦੇ ਆ।
ਹੂੰ ਹੂੰ। ਫਿਰ ਤੁਸੀਂ ਹੁਣ ਕੋੜੇ ਤਜਵੀਜ਼ ਕਰਦੇ ਹੋ, ਤੁਸੀਂ ਕੀ ਤਜਵੀਜ਼ ਕਰਦੇ ਹੋ? ਫੱਟੀ ਤਜਵੀਜ਼ ਕਰਦੇ ਹੋ, ਕੀ ਤਜਵੀਜ਼ ਕਰਦੇ ਹੋ?
ਚਲੋ ਇਹ ਤਾਂ ਦੇਖੋ ਸਿੰਘ ਸਾਹਿਬ ਨੇ ਕਰਨਾ ਆ, ਪਰ ਮੈਂ ਤਾਂ ਅਕਾਲੀ ਫੂਲਾ ਸਿੰਘ ਦਾ ਉਹਦੀ ਗੱਲ, ਸਿਧਾਂਤਾਂ ਦੀ ਅਸੂਲ ਦੀ ਗੱਲ ਕਰਤੀ ਆ, ਉਹਦੇ ਮੁਤਾਬਕ ਬਹੁਤ ਕੁਝ ਹੋ ਸਕਦਾ।
ਹੂੰ ਹੂੰ। ਠੀਕ ਹੈ, ਠੀਕ ਹੈ। ਤੇ ਤੁਹਾਨੂੰ ਲੱਗਦਾ
ਤੇ ਜੋ ਬਾਈਡਨ,
ਜੋਏ ਬਾਈਡਨ ਵਾਲੀ ਜਿਹੜੀ ਪੋਲਿਟਿਕਸ ਹੈ ਜਿਹੜੀ ਉੱਥੇ ਹੋਈ ਹੈ, ਜਿਵੇਂ ਉਹਨਾਂ ਨੇ ਵੀ ਮਸਾਂ ਹੀ ਛੱਡਿਆ, ਤੇ ਤੁਹਾਨੂੰ ਲੱਗਦਾ ਕਿ ਇਹ ਚੀਜ਼ ਇੱਥੇ ਅਕਾਲੀ ਦਲ 'ਚ ਪੋਸੀਬਲ ਹੈ? ਜੇ ਹੁਣ ਤੱਕ ਹੋਣੀ ਹੁੰਦੀ ਤਾਂ ਹੋ ਜਾਂਦੀ।
ਦੇਖੋ ਗੱਲ ਤਾਂ ਇਹ ਹੈ ਜੀ ਵੀ ਆਪਣੇ ਕੋਲ ਏਡੀ ਵੱਡਾ ਐਗਜ਼ਾਮਪਲ ਆ, ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ ਜਿਹੜਾ ਦੁਬਾਰਾ ਫੇਰ ਰਾਸ਼ਟਰਪਤੀ ਬਣ ਸਕਦਾ ਸੀਗਾ, ਲੇਕਿਨ ਉਹਨੂੰ ਉਹਦੀ ਪਾਰਟੀ ਨੇ ਕਿਹਾ, ਉਹਦੇ ਸਾਥੀਆਂ ਨੇ ਕਿਹਾ ਵੀ ਨਹੀਂ, ਤੇਰਾ ਗ੍ਰਾਫ ਦਿਨੋਂ ਦਿਨ ਥੱਲੇ ਆ ਰਿਹਾ, ਇਸ ਕਰਕੇ ਛੱਡਿਆ ਉਹਨੂੰ।
ਹੂੰ ਜੀ ਜੀ। ਹੂੰ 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 ਹੂੰ
ਉਹਦਾ ਤੇ ਟਰੰਪ ਦਾ ਬਹੁਤ ਫਰਕ ਪੈ ਗਿਆ ਸੀਗਾ 6-7 ਪੁਆਇੰਟਸ ਦਾ।
ਹੂੰ ਹੂੰ
ਅੱਜ ਅਕਾਲੀ ਦਲ ਦੀ ਕਿੱਥੇ ਵੋਟ ਚਲੀ ਗਈ ਆ? ਅੱਜ ਕਿਉਂ ਨਹੀਂ ਸੁਖਬੀਰ ਸਿੰਘ ਬਾਦਲ ਉਸ ਆਪਣੇ ਆਧਾਰ ਨੂੰ ਲੈ ਕੇ ਤੇ ਫੈਸਲਾ ਕਰਦੇ, ਜੁਰਤ ਨਾਲ ਫੈਸਲਾ ਕਰਨ ਕਿ ਮੈਂ ਛੱਡੀ ਪ੍ਰਧਾਨਗੀ, ਇੱਕ ਨਵੀਂ ਲੀਡਰਸ਼ਿਪ ਲੈ ਕੇ ਆਉ ਮੂਹਰੇ ਜਿਹੜੀ ਲੋਕਾਂ ਨੂੰ ਪ੍ਰਵਾਨ ਹੋਵੇ।
ਹੂੰ। ਠੀਕ ਹੈ। ਹੂੰ ਹੂੰ ਹੂੰ। ਤੇ ਤੁਸੀਂ ਪ੍ਰਵਾਨ ਹੋ ਲੋਕਾਂ ਨੂੰ, ਜਿਹੜਾ ਤੁਸੀਂ ਸੁਧਾਰ ਲਹਿਰ ਚਲਾ ਰਹੇ ਹੋ ਹਨਾ, ਤੁਸੀਂ ਆਪਣੇ ਵੱਲੋਂ ਐਲਾਨ ਕਰਤਾ, ਪਰ ਲੋਕਾਂ ਦੇ ਵੱਲੋਂ ਤਾਂ ਇਹ ਆਇਆ ਨਹੀਂ ਵੀ ਤੁਸੀਂ ਮੋਢੀ ਬਣੋ ਸੁਧਾਰ ਲਹਿਰ ਦੇ, ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿ ਰਹੇ ਤੁਸੀਂ ਵੀ ਬੈਨੀਫੀਸ਼ੀਅਰੀ ਰਹੇ ਹੋ।
ਦੇਖੋ ਅਸੀਂ ਬੈਨੀਫੀਸ਼ੀਅਰੀ, ਮੈਂ ਤਾਂ ਬੈਨੀਫੀਸ਼ੀਅਰੀ ਹੈ ਨਹੀਂ ਸੀਗਾ, ਨਾ ਕੋਈ ਬੈਨੀਫਿਟ ਲਿਆ।
ਹੂੰ ਹੂੰ। ਨਹੀਂ ਚਲੋ ਜਿੰਨੇ ਵੀ ਤੁਹਾਡੇ ਨਾਲ ਬੈਠੇ ਸੀ ਇੱਥੇ।
ਚਲੋ ਨਾਲ ਦੇ ਹੋ ਸਕਦੇ ਆ, ਠੀਕ ਹੈ, ਉਹਨਾਂ ਨੇ ਕੰਮ ਕੀਤਾ, ਪਾਰਟੀ 'ਚ ਕੰਮ ਕੀਤਾ, ਸਰਕਾਰਾਂ 'ਚ ਕੰਮ ਕੀਤਾ, ਪਰ ਅਸੀਂ ਇੱਕ ਜਿਹੜੀ ਸੋਚ ਲੈ ਕੇ ਤੁਰੇ ਆ, ਵੱਡੀ ਗੱਲ ਉਹ ਆ, ਮਤਲਬ ਲਹਿਰ ਦਾ ਜਿਹੜਾ ਆਪਣੇ ਬਣਾਇਆ ਪ੍ਰੋਗਰਾਮ ਕਿ ਅਸੀਂ ਇਹਨੂੰ ਸੁਧਾਰਨਾ ਪਾਰਟੀ ਨੂੰ।
ਹਾਂਜੀ। ਹੂੰ ਹੂੰ। ਜੀ ਜੀ। ਹੂੰ ਜੀ।
ਠੀਕ ਹੈ, ਕਿਸੇ ਲੀਡਰ ਤੋਂ ਕੋਈ ਵੱਡੀ ਛੋਟੀ ਗਲਤੀ ਜਾਂ ਕੋਈ ਲਾਲਚ ਵਿੱਚ ਆਇਆ ਹੋ ਸਕਦਾ, ਕੋਈ ਵੱਡੀ ਐਸੀ ਗੱਲ ਨਹੀਂ, ਇਨਸਾਨ ਆ ਸਾਰੇ ਕਰ ਸਕਦੇ।
ਹੂੰ ਹੂੰ। ਨਹੀਂ, ਤੁਸੀਂ ਉਹਨਾਂ ਲਈ ਵੀ ਸਜ਼ਾ ਤਜਵੀਜ਼ ਕਰਦੇ ਹੋ ਫਿਰ? ਕੱਲੀ ਸਾਰੀ ਸਜ਼ਾ ਸੁਖਬੀਰ ਬਾਦਲ ਦੀ ਤਾਂ ਨਹੀਂ ਨਾ ਹੈਗੀ।
ਦੇਖੋ ਅਕਾਲੀ ਦਲ ਨੂੰ ਜਦੋਂ ਨਾ ਲੋਕਾਂ ਨੇ ਅਕਾਲੀ ਦਲ ਨੂੰ ਪਛਾੜਤਾ, ਅਕਾਲੀ ਦਲ ਨੂੰ ਨਿਖਾੜਤਾ, ਆਈਸੋਲੇਟ ਹੋ ਗਏ ਆ, ਤੇ ਜੇ ਲੋਕ ਅਕਾਲੀ ਦਲ ਨੂੰ ਭੁੱਲ ਹੀ ਗਏ ਤਾਂ ਫਿਰ ਸਮਝਦੇ ਕਿ ਸਾਡੇ ਪਾਰਟੀ ਤੋਂ ਕੋਈ ਬਹੁਤ ਬੱਜਰ ਭੁੱਲ ਹੋਈ ਆ, ਜਿਸ ਕਰਕੇ ਲੋਕ ਸਾਨੂੰ ਨਹੀਂ ਆਪਣੇ ਪ੍ਰਵਾਨ ਕਰਦੇ, ਨਹੀਂ ਨੇੜੇ ਲਾਉਂਦੇ, ਤਾਂ ਇਸ ਰਾਹ ਤੇ ਤੁਰੇ ਆ ਵੀ ਇਹ ਨੀਲੀ ਪੱਗ ਆ, ਨੀਲੀ ਪੱਗ ਦਾ ਸਤਿਕਾਰ ਹੋਣਾ ਚਾਹੀਦਾ ਸੀਗਾ, ਗਾਂਹ ਵੀ ਹੋਊਗਾ, ਲੇਕਿਨ ਜੇ ਸਾਡੇ ਤੋਂ ਕੋਈ ਮਾੜੇ ਕੰਮ ਹੋਏ ਆ, ਅਸੀਂ ਉਹਨਾਂ ਦੀ ਭੁੱਲ ਬਖਸ਼ਾ ਲਈਏ, ਜੋ ਆਪਣਾ ਸਿਧਾਂਤ ਕਹਿੰਦਾ ਆ।
ਹੂੰ ਜੀ ਜੀ। ਹੂੰ ਹੂੰ। ਜੀ। ਠੀਕ ਹੈ। ਹੂੰ। ਠੀਕ ਹੈ। ਪਰ ਤੁਹਾਨੂੰ ਮੈਂ ਇੱਕ ਲਾਸਟ ਸਵਾਲ ਤੁਹਾਡਾ, ਜਿਹੜਾ ਤੁਸੀਂ ਮਾਫੀਨਾਮਾ ਤੁਸੀਂ ਦਿੱਤਾ, ਉਹ ਮਾਫੀਨਾਮੇ ਤੇ ਵੀ ਬੜੀ ਚਰਚਾ ਹੋ ਰਹੀ ਹੈ ਕਿ ਤੁਸੀਂ 2007 ਤੋਂ 2017 ਦਾ ਪੀਰੀਅਡ ਤਾਂ ਲੈ ਲਿਆ, ਪਰ 1997 ਤੋਂ ਜਿਹੜਾ ਵਾਅਦਾ ਤੁਸੀਂ ਕਰਕੇ ਆਏ ਸੀ ਝੂਠੇ ਪੁਲਿਸ ਮੁਕਾਬਲਿਆਂ ਦੇ ਇਨਸਾਫ ਦੇਣ ਦਾ ਜਾਂ ਉਹ ਜਿਹੜੇ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਸਜ਼ਾਵਾਂ ਦੇਣ ਦਾ, ਉਹ ਸਾਰਾ ਤੁਸੀਂ ਛੱਡ ਗਏ।
ਇਹ ਤਾਂ ਜੀ ਦੇਖੋ ਇਹ ਬਹੁਤ ਵੱਡੀ ਭੁੱਲ ਹੋਈ ਇਹ ਵੀ।
ਹੂੰ ਹੂੰ।
ਇਹ ਦੇਖੋ ਬਾਦਲ ਸਾਹਿਬ ਮੁੱਖ ਮੰਤਰੀ ਸੀ, ਮੈਂ ਫੇਰ ਕਹਿ ਕੇ ਹਟਿਆ, ਠੀਕ ਆ, ਵੱਡੇ ਲੀਡਰ ਸੀਗੇ, ਲੇਕਿਨ ਫੈਸਲੇ ਕਈ ਗਲਤ ਫੈਸਲੇ ਲੈ ਹੋ ਗਏ ਜਾਂ ਕਿਸੇ ਨੇ ਆਪਣੇ ਉਹਦੇ ਵਿੱਚ ਆਪਣਾ ਰੋਲ ਅਦਾ ਕਰਕੇ ਫੈਸਲੇ ਦਵਾਤੇ।
ਹਾਂ। ਹੂੰ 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 ਹੂੰ
ਪਰ ਜੇ ਉਹਨੂੰ 1997 ਵਾਲੀ ਸਰਕਾਰ 'ਚ ਕਮਿਸ਼ਨ ਬਣ ਜਾਂਦਾ ਕਿ ਜਿਹੜੇ ਵੀ ਦੋਸ਼ੀ ਸੀ ਪੁਲਿਸ ਅਫਸਰ ਜਾਂ ਕੋਈ ਵੀ ਪੰਜਾਬ ਦਾ ਕੋਈ ਇੱਦਾਂ ਦਾ ਸਰਕਾਰੀ ਮੁਲਾਜ਼ਮ ਜਾਂ ਦਿੱਲੀ ਦਾ ਕੋਈ ਬੰਦਾ ਸੀਗਾ, ਉਹਨੂੰ ਸਜ਼ਾ ਦਿੰਦੇ, ਤੇ ਅੱਜ ਲੋਕਾਂ ਦੇ ਜਿਹੜੇ ਹਿਰਦੇ ਆ ਸ਼ਾਂਤ ਹੋ ਜਾਣੇ ਸੀ।
ਹੂੰ ਹੂੰ ਹੂੰ
ਜਿਹੜੇ ਮੁੰਡੇ ਸ਼ਹੀਦ ਹੋ ਗਏ ਵਿਚਾਰੇ, ਉਹਨਾਂ ਦੇ ਪਰਿਵਾਰਾਂ ਨੂੰ ਥੋੜ੍ਹਾ ਬਹੁਤਾ ਸਕੂਨ ਮਿਲ ਜਾਂਦਾ।
ਹੂੰ
ਜਿਨ੍ਹਾਂ ਦਾ ਖੂਨ ਡੁੱਲਿਆ, ਨਜਾਇਜ਼ ਖੂਨ ਡੁੱਲਿਆ, ਉਹਨਾਂ ਨੂੰ ਮਾੜੀ ਮੋਟੀ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲਦੀ, ਪਰ ਨਹੀਂ ਕਰ ਸਕੇ।
ਹੂੰ ਹੂੰ ਜੀ ਹੂੰ
ਕੋਈ ਹੋ ਸਕਦਾ ਕੋਈ ਬੋਲਿਆ ਹੋਵੇ, ਕੋਈ ਨਹੀਂ ਬੋਲਿਆ ਹੋਵੇ।
ਪਰ ਅੱਜ ਵੀ ਤੁਹਾਡੇ ਸੈਮੀਨਾਰ 'ਚ ਅੰਮ੍ਰਿਤਪਾਲ ਸਿੰਘ ਉਹਨਾਂ ਤੇ ਗੱਲ ਨਹੀਂ ਹੋਈ, ਉਹਨਾਂ ਦੇ NSA ਤੇ ਗੱਲ ਨਹੀਂ ਹੋਈ।
ਮੈਂ ਗੱਲ ਕੀਤੀ ਹੈ ਜੀ, NSA ਲਾਈ ਹੈ ਆਪਣੇ ਨੌਜਵਾਨਾਂ ਤੇ, ਬਿਲਕੁਲ ਕੀ ਕੀਤੀ ਆ।
ਹੂੰ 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 ਹੂੰ
ਮੈਂ ਵੀ ਕਿਹਾ ਸਾਡੇ ਬਜ਼ੁਰਗਾਂ ਤੇ ਵੀ ਲੱਗੀ ਸੀ।
ਹੂੰ
ਵਡਾਲਾ ਸਾਹਿਬ ਵੀ 2 ਸਾਲ NSA 'ਚ ਰਹੇ, ਮੱਧ ਪ੍ਰਦੇਸ਼ ਦੀ ਜੇਲ੍ਹ 'ਚ, ਛੋਟੀ ਜਿਹੀ ਆਪਣੇ ਕੋਠੜੀ ਸੀਗੀ, ਪਰ ਕੋਈ ਪਰਵਾਹ ਸੀ, ਤਕੜੇ ਰਹੇ।
ਹੂੰ ਹੂੰ ਤੇ ਤੁਹਾਨੂੰ ਹੁਣ ਕੀ ਉਮੀਦ ਹੈ ਸੰਗਤ ਤੋਂ? ਲਾਸਟ ਤੇ ਤੁਹਾਨੂੰ ਕੀ ਉਮੀਦ ਹੈ ਸੰਗਤ ਤੋਂ? ਤੁਸੀਂ ਵੀ
ਦੇਖੋ, ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਆ, ਅਕਾਲੀ ਦਲ ਨੂੰ ਬਹੁਤ ਦਿਲੋਂ ਚਾਹੁੰਦੇ ਆ।
ਜੀ ਹੂੰ ਹੂੰ
ਉਹ ਉਹਨਾਂ ਦੇ ਮਨ 'ਚ ਇੱਕ ਤੜਫ ਆ ਵੀ ਅਕਾਲੀ ਦਲ ਤਕੜਾ ਹੋਣਾ ਚਾਹੀਦਾ, ਅਕਾਲੀ ਦਲ ਮੂਹਰੇ ਆ ਕੇ ਪੰਜਾਬ ਦੀ ਆਵਾਜ਼ ਉਠਾਵੇ, ਸਿੱਖਾਂ ਦੀ ਜਿਹੜੀ ਹੈਗੀ ਆ ਆਪਣੇ ਨੁਮਾਇੰਦਾ ਜਥੇਬੰਦੀ ਸਿੱਖਾਂ ਦੇ ਮਸਲੇ ਹੱਲ ਕਰੇ, ਸਿੱਖਾਂ ਦੀ ਜਿਹੜੀ ਹੈਗੀ ਆ ਉਹ ਫੇਸ ਬਣੇ ਸਿੱਖਾਂ ਦਾ।
ਜੀ ਹੂੰ
ਸ਼੍ਰੋਮਣੀ ਅਕਾਲੀ ਦਲ ਕਾਂਗਰਸ ਨਹੀਂ ਬਣ ਸਕਦੀ, ਝਾੜੂ ਨਹੀਂ ਬਣ ਸਕਦਾ, ਹੋਰ ਨਹੀਂ ਬਣ ਸਕਦਾ। ਤੇ ਜੇ ਨਵੀਂ ਲੀਡਰਸ਼ਿਪ ਆਊਗੀ, ਸਾਨੂੰ ਉਮੀਦ ਆ ਕਿ ਲੋਕ ਉਹਨੂੰ ਪ੍ਰਵਾਨ ਕਰਨਗੇ।
ਜੀ ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਗੁਰਪ੍ਰਤਾਪ ਸਿੰਘ ਜੀ ਵਡਾਲਾ, ਜਿਨ੍ਹਾਂ ਨੇ ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ ਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਜੋ ਇੱਥੇ ਸਾਰਾ ਕੁਝ ਬੋਲਿਆ ਗਿਆ ਜੋਏ ਬਾਈਡਨ ਦੇ ਹਵਾਲੇ ਨਾਲ, ਜੋ ਵੀ ਉਹਨਾਂ ਨੇ ਕਿਹਾ ਕਿ ਜੋ ਵੀ ਹੋਣਾ ਚਾਹੀਦਾ ਉਹ ਜੋ ਅਕਾਲੀ ਫੂਲਾ ਸਿੰਘ ਦੀ ਰਵਾਇਤ ਹੈ, ਉਸ ਰਵਾਇਤ ਦੇ ਅਨੁਸਾਰ ਹੀ ਸੁਖਬੀਰ ਬਾਦਲ ਦੇ ਸੰਦਰਭ ਦੇ ਵਿੱਚ ਜਿਹੜਾ ਫੈਸਲਾ ਆਇਆ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਲਿਆ ਜਾਣਾ ਚਾਹੀਦਾ।
ਮਿਹਰਬਾਨੀ ਬਹੁਤ।
ਹਾਲਾਂਕਿ ਜਿਹੜੀ ਮੁਆਫੀਨਾਮੇ ਦੀ ਚਿੱਠੀ ਜਨਤਕ ਹੋਈ ਹੈ ਉਸ ਦਾ ਉਹਨਾਂ ਨੇ ਸਵਾਗਤ ਕੀਤਾ। ਕੈਮਰਾ ਪਰਸਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਚੰਡੀਗੜ੍ਹ।